ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਅਰਜਨ ਰਹਿੰਦਾ ਸੀ। ਉਹ ਬਚਪਨ ਤੋਂ ਹੀ ਪੜ੍ਹਾਈ ਵਿੱਚ ਤੇਜ਼ ਸੀ ਅਤੇ ਉਸ ਦੇ ਮਾਤਾ-ਪਿਤਾ ਦਾ ਸੁਪਨਾ ਸੀ ਕਿ ਉਹ ਸ਼ਹਿਰ ਜਾ ਕੇ ਵੱਡਾ ਅਧਿਕਾਰੀ ਬਣੇ। ਅਰਜਨ ਆਪਣੇ ਸੁਪਨਿਆਂ ਦੀ ਉਡਾਨ ਭਰਨ ਲਈ ਹਰ ਰੋਜ਼ ਪਿੰਡ ਤੋਂ ਨਾਲ ਲੱਗਦੇ ਸ਼ਹਿਰ ਕਾਲਜ ਵਿੱਚ ਜਾਂਦਾ ਸੀ। ਉਸ ਦਾ ਸੁਭਾਅ ਬਹੁਤ ਸ਼ਾਂਤ ਸੀ। ਉਹ ਬਹੁਤ ਘੱਟ ਬੋਲਦਾ, ਪਰ ਜਿਸ ਨੂੰ ਜਾਣਦਾ, ਉਸ ਨਾਲ ਇੰਨਾ ਪਿਆਰ ਤੇ ਸਤਿਕਾਰ ਕਰਦਾ ਕਿ ਹਰ ਕੋਈ ਉਸ ਨੂੰ ਚੰਗਾ ਕਹਿੰਦਾ। ਉਸੇ ਰਾਹ ਤੋਂ ਹਰ ਸਵੇਰ ਇੱਕ ਕੁੜੀ ਲੰਘਦੀ ਸੀ। ਉਸ ਦਾ ਨਾਮ ਸੀ ਮੀਰਾ। ਮੀਰਾ ਪਿੰਡ ਦੇ ਸਕੂਲ ਵਿੱਚ ਅਧਿਆਪਕਾ ਸੀ। ਉਹ ਸਾਦਗੀ ਵਿੱਚ ਸੁੰਦਰਤਾ ਦੀ ਮੂਰਤ ਸੀ। ਉਸ ਦੀ ਮੁਸਕਰਾਹਟ ਇੰਨੀ ਖਰੀ ਸੀ ਕਿ ਜਿਸ ਨੇ ਵੀ ਦੇਖੀ, ਉਹਦੇ ਦਿਲ 'ਤੇ ਨਿਸ਼ਾਨ ਛੱਡ ਜਾਂਦੀ। ਮੀਰਾ ਦੇ ਮੋਢੇ 'ਤੇ ਅਕਸਰ ਪੜ੍ਹਾਈ ਵਾਲਾ ਬੈਗ, ਹੱਥਾਂ ਵਿੱਚ ਕੁਝ ਕਾਪੀਆਂ ਹੁੰਦੀਆਂ। ਪਹਿਲੀ ਵਾਰ ਜਦੋਂ ਅਰਜਨ ਨੇ ਮੀਰਾ ਨੂੰ ਵੇਖਿਆ ਸੀ, ਉਹ ਸਮਾਂ ਸਵੇਰ ਦਾ ਸੀ। ਧੁੱਪ ਹੌਲੀ-ਹੌਲੀ ਚੜ੍ਹ ਰਹੀ ਸੀ ਤੇ ਰਾਹ ਦੇ ਕਿਨਾਰੇ ਵਾਲੇ ਦਰੱਖਤਾਂ ਤੋਂ ਪਾਣੀ ਦੀਆਂ ਬੂੰਦਾਂ ਟਪਕ ਰਹੀਆਂ ਸਨ। ਮੀਰਾ ਹੌਲੀ-ਹੌਲੀ ਕਦਮ ਰੱਖਦੀ ਸਕੂਲ ਵੱਲ ਜਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ। ਅਰਜਨ ਨੇ ਉਸੇ ਵੇਲੇ ਇੱਕ ਝਾਤੀ ਉਸ ਵੱਲ ਮਾਰੀ, ਪਰ ਉਸ ਦੀ ਨਿਗਾਹ ਨੇ ਉਸ ਦੇ ਦਿਲ ਵਿੱਚ ਕੁਝ ਨਵਾਂ ਜਗਾ ਦਿੱਤਾ। ਦਿਨ ਬੀਤਦੇ ਗਏ। ਰੋਜ਼ ਸਵੇਰੇ ਉਹਨਾਂ ਦੀਆਂ ਅੱਖਾਂ ਮਿਲਦੀਆਂ, ਪਰ ਬੋਲ ਨਹੀਂ ਹੁੰਦਾ ਸੀ। ਇਹ ਚੁੱਪਚਾਪ ਨਿਗਾਹ ਦਾ ਖੇਡ ਹੀ ਉਹਨਾਂ ਲਈ ਇੱਕ ਦੂਜੇ ਨੂੰ ਮਹਿਸੂਸ ਕਰਨ ਦਾ ਤਰੀਕਾ ਬਣ ਗਿਆ। ਅਰਜਨ ਦੇ ਦਿਲ ਵਿੱਚ ਹੌਲੀ-ਹੌਲੀ ਇੱਕ ਖਾਮੋਸ਼ੀ ਵਾਲਾ ਪਿਆਰ ਜਨਮ ਲੈ ਗਿਆ। ਇੱਕ ਦਿਨ ਮੀਂਹ ਬਹੁਤ ਤੇਜ਼ ਪੈ ਰਿਹਾ ਸੀ। ਰਾਹ ਚਿੱਕੜ ਨਾਲ ਭਰਿਆ ਗਿਆ। ਮੀਰਾ ਸਕੂਲ ਨੂੰ ਜਾ ਰਹੀ ਸੀ ਕਿ ਖੱਡੇ ਵਿੱਚ ਪੈਰ ਫਿਸਲ ਗਿਆ। ਉਹ ਖੱਡੇ ਵਿੱਚ ਡਿੱਗਣ ਵਾਲੀ ਹੀ ਸੀ। ਅਰਜੁਨ ਨੇ ਅੱਗੇ ਹੱਥ ਕਰਕੇ ਉਸਦਾ ਹੱਥ ਫੜ ਲਿਆ। ਦੋਵਾਂ ਲਈ ਅਜਿਹਾ ਸੀ ਜਿਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਮੀਰਾ ਦੇ ਚਿਹਰੇ 'ਤੇ ਹੌਲੀ-ਹੌਲੀ ਲਾਲੀ ਛਾ ਗਈ। ਉਸ ਨੇ ਧੰਨਵਾਦ ਦੇਣ ਲਈ ਕੁਝ ਕਹਿਣਾ ਚਾਹਿਆ, ਪਰ ਸ਼ਬਦ ਉਸ ਦੀ ਜੀਭ 'ਤੇ ਆ ਕੇ ਰੁਕ ਗਏ। ਦੋਵਾਂ ਦੀਆਂ ਅੱਖਾਂ ਕੁਝ ਪਲਾਂ ਲਈ ਇੱਕ ਦੂਜੇ ਵਿੱਚ ਖੋ ਗਈਆਂ। ਮੀਂਹ ਦੀਆਂ ਬੂੰਦਾਂ ਉਹਨਾਂ ਦੇ ਚਿਹਰਿਆਂ 'ਤੇ ਟਪਕ ਰਹੀਆਂ ਸਨ, ਪਰ ਉਸ ਸਮੇਂ ਉਹਨਾਂ ਨੂੰ ਆਪਣੇ ਆਲੇ-ਦੁਆਲੇ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਇਸ ਘਟਨਾ ਤੋਂ ਬਾਅਦ ਦੋਵਾਂ ਦੇ ਦਿਲ ਵਿੱਚ ਇੱਕ ਅਜਿਹਾ ਰਿਸ਼ਤਾ ਬਣ ਗਿਆ ਜੋ ਬਿਨਾਂ ਕੁਝ ਬੋਲਿਆਂ ਵੀ ਸਮਝ ਆ ਰਿਹਾ ਸੀ। ਰੋਜ਼ ਦੀਆਂ ਨਿਗਾਹਾਂ ਹੁਣ ਪਹਿਲਾਂ ਨਾਲੋਂ ਵੱਧ ਡੂੰਘੀਆਂ ਹੋ ਗਈਆਂ। ਪਰ ਕਿਸਮਤ ਦੀਆਂ ਲਿਖਤਾਂ ਕਿਸ ਨੂੰ ਨਹੀਂ ਪਤਾ। ਅਰਜਨ ਦੇ ਪਿਤਾ ਨੇ ਉਸ ਨੂੰ ਦੱਸਿਆ ਕਿ ਉਸ ਦਾ ਦਾਖ਼ਲਾ ਸ਼ਹਿਰ ਦੇ ਵੱਡੇ ਕਾਲਜ ਵਿੱਚ ਹੋ ਗਿਆ ਹੈ। ਉਹਨਾਂ ਦਾ ਸੁਪਨਾ ਸੀ ਕਿ ਅਰਜਨ ਵੱਡਾ ਅਧਿਕਾਰੀ ਬਣੇ, ਪਰ ਇਸ ਲਈ ਉਸ ਨੂੰ ਪਿੰਡ ਛੱਡ ਕੇ ਜਾਣਾ ਪਵੇਗਾ। ਅਰਜਨ ਦੇ ਦਿਲ ਵਿੱਚ ਖੁਸ਼ੀ ਵੀ ਸੀ, ਦੁੱਖ ਵੀ। ਖੁਸ਼ੀ ਇਸ ਗੱਲ ਦੀ ਸੀ ਕਿ ਉਸਨੇ ਆਪਣੇ ਪਰਿਵਾਰ ਦਾ ਸੁਪਨਾ ਪੂਰਾ ਕਰਨ ਜਾਣਾ ਸੀ ਤੇ ਦੁੱਖ ਇਸ ਗੱਲ ਦਾ ਕਿ ਉਹ ਮੀਰਾ ਤੋਂ ਦੂਰ ਹੋ ਜਾਵੇਗਾ। ਉਸਨੇ ਫੈਸਲਾ ਕੀਤਾ ਕਿ ਜਾਣ ਤੋਂ ਪਹਿਲਾਂ ਮੀਰਾ ਨਾਲ ਆਪਣੀਆਂ ਭਾਵਨਾਵਾਂ ਸਾਂਝੀਆਂ ਕਰੇਗਾ। ਪਰ ਅਰਜਨ ਸ਼ਾਂਤ ਸੁਭਾਅ ਵਾਲਾ ਸੀ। ਉਸ ਦੇ ਲਈ ਇਹ ਆਸਾਨ ਨਹੀਂ ਸੀ।
ਜਾਣ ਤੋਂ ਇੱਕ ਦਿਨ ਪਹਿਲਾਂ ਉਹ ਮੁੜ ਉਸੇ ਰਾਹ 'ਤੇ ਮਿਲੇ। ਅਰਜਨ ਦੇ ਦਿਲ ਵਿੱਚ ਬਹੁਤ ਸਾਰੇ ਸ਼ਬਦ ਸਨ, ਪਰ ਬੋਲ ਸਿਰਫ਼ ਇਹ ਨਿਕਲੇ, "ਮੈਂ ਕੱਲ੍ਹ ਸ਼ਹਿਰ ਜਾ ਰਿਹਾ ਹਾਂ। ਪਤਾ ਨਹੀਂ ਕਦੋਂ ਵਾਪਸ ਆਵਾਂਗਾ, ਪਰ ਜਦੋਂ ਵੀ ਆਵਾਂਗਾ, ਚੁੱਪ ਨਹੀਂ ਰਹਾਂਗਾ। ਉਸ ਵੇਲੇ ਆਪਣੇ ਦਿਲ ਦੀ ਹਰ ਗੱਲ ਕਹਿ ਦਿਆਂਗਾ।" ਮੀਰਾ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ। ਉਸਨੇ ਕੁਝ ਕਹਿਣਾ ਚਾਹਿਆ, ਪਰ ਉਹ ਸਿਰਫ਼ ਮੁਸਕਰਾ ਕੇ ਰਹਿ ਗਈ। ਸ਼ਾਇਦ ਉਸਦੇ ਦਿਲ ਨੇ ਵੀ ਕੁਝ ਕਹਿਣਾ ਸੀ, ਪਰ ਵਕਤ ਨੇ ਇਜਾਜ਼ਤ ਨਹੀਂ ਦਿੱਤੀ। ਅਗਲੇ ਦਿਨ ਹੀ ਅਰਜਨ ਸ਼ਹਿਰ ਚਲਾ ਗਿਆ। ਸਾਲ ਬੀਤਦੇ ਗਏ। ਅਰਜਨ ਸ਼ਹਿਰ ਦੀਆਂ ਰੋਸ਼ਨੀਆਂ ਵਿੱਚ ਖੋ ਗਿਆ। ਪੜ੍ਹਾਈ ਪੂਰੀ ਕਰਕੇ ਉਸਨੇ ਵੱਡੀ ਨੌਕਰੀ ਹਾਸਲ ਕਰ ਲਈ। ਪਰ ਮੀਰਾ ਉਸਦੇ ਦਿਲ ਦੇ ਇੱਕ ਕੋਨੇ ਵਿੱਚ ਹਮੇਸ਼ਾ ਰਹਿੰਦੀ। ਜਦ ਵੀ ਉਹ ਖਾਲੀ ਸਮੇਂ ਵਿੱਚ ਸੋਚਦਾ, ਉਸਨੂੰ ਉਹ ਪਲ ਯਾਦ ਆਉਂਦਾ ਜਦੋਂ ਮੀਂਹ ਵਿੱਚ ਉਸਨੇ ਮੀਰਾ ਦਾ ਹੱਥ ਫੜਿਆ ਸੀ। ਮੀਰਾ ਵੀ ਆਪਣੀ ਜ਼ਿੰਦਗੀ ਵਿੱਚ ਰੁੱਝ ਗਈ। ਸਕੂਲ ਦੀ ਨੌਕਰੀ, ਘਰ ਦੇ ਕੰਮਕਾਜ, ਪਰ ਉਸਦੇ ਦਿਲ ਵਿੱਚ ਇੱਕ ਖਾਲੀਪਣ ਸੀ। ਉਸ ਦੀਆਂ ਅੱਖਾਂ ਅਕਸਰ ਅਰਜਨ ਦਾ ਰਾਹ ਵੇਖਦੀਆਂ। ਇੱਕ ਵਾਰ ਅਰਜਨ ਨੂੰ ਆਪਣੇ ਪਿੰਡ ਆਉਣ ਦਾ ਮੌਕਾ ਮਿਲਿਆ। ਉਸਦਾ ਦਿਲ ਬਹੁਤ ਖੁਸ਼ ਸੀ। ਉਹ ਸੋਚ ਰਿਹਾ ਸੀ ਕਿ ਉਹ ਮੀਰਾ ਨੂੰ ਆਪਣੇ ਦਿਲ ਦੀ ਗੱਲ ਦੱਸੇਗਾ। ਪਰ ਜਦੋਂ ਉਹ ਪਿੰਡ ਪਹੁੰਚਿਆ ਤਾਂ ਪਤਾ ਲੱਗਾ ਕਿ ਮੀਰਾ ਦਾ ਵਿਆਹ ਹੋ ਚੁੱਕਿਆ ਹੈ। ਉਹ ਹੁਣ ਕਿਸੇ ਹੋਰ ਦੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹੈ। ਉਸ ਸਮੇਂ ਅਰਜਨ ਦੇ ਦਿਲ ਵਿੱਚ ਹਜ਼ਾਰਾਂ ਜਜ਼ਬਾਤ ਉੱਠੇ। ਉਸ ਨੂੰ ਅਹਿਸਾਸ ਹੋਇਆ ਕਿ ਕਈ ਵਾਰ ਚੁੱਪੀ ਸਭ ਤੋਂ ਵੱਡਾ ਦੁੱਖ ਬਣ ਜਾਂਦੀ ਹੈ। ਜੇ ਉਸਨੇ ਅੱਜ ਆਪਣੇ ਜਜ਼ਬਾਤ ਕਹੇ ਹੁੰਦੇ, ਸ਼ਾਇਦ ਕਹਾਣੀ ਕੁਝ ਹੋਰ ਹੁੰਦੀ। ਪਰ ਹੁਣ ਸਿਰਫ਼ ਯਾਦਾਂ ਬਚੀਆਂ ਸਨ। ਉਹ ਯਾਦਾਂ ਜੋ ਮੀਂਹ ਦੀਆਂ ਬੂੰਦਾਂ ਨਾਲ ਜੁੜੀਆਂ ਸਨ, ਉਹ ਨਿਗਾਹਾਂ ਜੋ ਹਜ਼ਾਰਾਂ ਗੱਲਾਂ ਬਿਨਾਂ ਸ਼ਬਦਾਂ ਦੇ ਕਹਿ ਗਈਆਂ। ਚੰਗਾ ਜੀ, ਧੰਨਵਾਦ। ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ, ਮਿਲਦੇ ਹਾਂ ਕਿਸੇ ਅਗਲੀ ਨਵੀਂ ਕਹਾਣੀ 'ਚ।